ਚੱਲ ਇਹ ਤਾਂ ਗੱਲ ਪੁੱਤ ਗਲਤ ਆ ਛਿੰਦੇ ਵਾਸਤੇ, ਜੇ ਉਹਨੇ ਗੱਲ ਕਰਨੀ ਸੀ ਮੂੰਹ ਨਾਲ ਗੱਲ ਕਰਦਾ, ਤੇ ਤੂੰ ਤਾਂ ਨਹੀਂ ਕੁਛ ਉਹਨੂੰ ਚੰਗਾ ਮਾੜਾ ਆਖਿਆ?
ਮੈਂ ਨਹੀਂ ਮੰਮੀ ਕੁਛ ਵੀ ਕਿਹਾ, ਮੈਂ ਇਹੀ ਕਿਹਾ ਤੇ ਜੇ ਬੋਲਣਾ ਤੇ ਮੂੰਹ ਨਾਲ ਬੋਲੋ, ਕੁੱਟਣ ਦਾ ਤੁਹਾਡਾ ਕੰਮ ਕੀ ਆ? ਜੇ ਮੈਂ ਬੈਗ ਲੈ ਕੇ ਤੁਰ ਪਈ ਵੀ ਮੈਂ ਕਿ ਮੈਂ ਚੱਲ ਜਾਣਾ, ਮੈਂ ਰਹਿਣਾ ਨਹੀਂ, ਕਿਤੇ ਇੱਕ ਵਾਰੀ ਮਾਂ ਪੁੱਤ ਨੇ ਨਹੀਂ ਰੋਕਿਆ ਕਿ ਤੂੰ ਗੁਰਮੀਤ ਇੱਥੇ ਬਹਿ ਰਮਾਨ ਦੇ ਨਾਲ, ਕਿਤੇ ਨਹੀਂ ਜਾਣਾ ਹੈਗਾ।
ਬਸ ਤੇ ਤੇਰੀ ਨਹੀਂ ਗਲਤੀ ਹੋਣੀ ਚਾਹੀਦੀ, ਉਹਨਾਂ ਦੀ ਜਿਹੜੀ ਗਲਤੀ ਹੈ ਨਾ ਉਹ ਅਸੀਂ ਆਪੇ ਸੁਧਾਰ ਲਵਾਂਗੇ। ਇਹ ਆ ਵੀ ਤੂੰ ਚੁੱਪ ਕੀਤੀ ਰਹੀ ਆ, ਤਾਂ ਨਹੀਂ ਨਾ ਚੰਗਾ ਮਾੜਾ ਕੁਛ ਆਖਿਆ?
ਨਾ ਮੰਮੀ, ਮੈਂ ਤੇ ਦੰਦ ਤੋਂ ਦੰਦ ਨਹੀਂ ਕਿਤੇ ਚੁੱਕਿਆ।
ਪੁੱਤ ਮੈਂ ਕਰਦੀ ਆ ਫੋਨ ਛਿੰਦੇ ਨੂੰ, ਪੁੱਛਦੀ ਆ ਵੀ ਤੂੰ ਕਿਹੜੀ ਗੱਲੋਂ ਹੱਥ ਚੁੱਕਿਆ ਇਹਦੇ ਤੇ, ਤੇ ਕਿਉਂ ਤੂੰ ਮਾਰਿਆ ਆ।
ਮੰਮੀ ਹੌਲੀ ਬੋਲੋ, ਕਿਤੇ ਉਹਦੇ ਕੰਨੀ ਨਾ ਕਿਤੇ ਆਵਾਜ਼ ਪੈ ਜਾਵੇ ਕਿ ਦੀਦੀ ਆਹ ਕੰਮ 'ਚ ਆਈ ਆ, ਲੜ ਕੇ ਆਈ ਆ। ਇਹਨੇ ਤੇ ਕਿਤੇ ਮੈਨੂੰ ਵੀ ਬੋਲਣੋਂ ਨਹੀਂ ਹਟਣਾ ਮੁੜ ਕੇ, ਤੈਨੂੰ ਵੀ ਮਿਹਣੇ ਦਊਗੀ, ਮੈਨੂੰ ਵੀ ਦਊਗੀ ਇਹ।
ਚੱਲ ਮੈਂ ਲਾਉਣੀ ਆ ਫੋਨ ਤੇ ਪੁੱਛਦੀ ਆ ਛਿੰਦੇ ਨੂੰ। ਚੱਲ ਤੂੰ ਰੋਟੀ ਖਾ, ਰੋਟੀ ਵੀ ਖਾ ਕੇ ਆਈ ਘਰੋਂ ਕਿ ਨਹੀਂ ਖਾ ਕੇ ਆਈ?
ਰੋਟੀ ਕਿੱਥੇ ਮੰਮੀ ਖਾਧੀ ਆ, ਅਜੇ ਤੇ ਕੰਮ ਹੀ ਕਰਨ ਡਈ ਹਾਂ ਤੇ ਉਸੇ ਵੇਲੇ ਆਣ ਕੇ ਇਹਨਾਂ ਨੇ ਲੜਾਈ ਪਾ ਲਈ ਤੇ ਫੇਰ ਰੋਟੀ ਕਿੱਥੋਂ ਖਾ ਲੈਣੀ? ਨਿਆਣੇ ਵੀ ਵਿਚਾਰੇ ਬਾਹਰ ਖੇਡਣ ਗਏ ਸੀ, ਮੈਂ ਤੇ ਉਹਨਾਂ ਨੂੰ ਵੀ ਨਹੀਂ ਦੱਸ ਕੇ ਆਈ, ਨਿਆਣਿਆਂ ਨੂੰ ਵੀ।
ਚੱਲ ਅੱਛਾ ਕੋਈ ਗੱਲ ਨਹੀਂ, ਚੱਲ ਏਸੀ ਲੱਗਾ ਤੇ ਤੂੰ ਬਹਿ ਰਮਾਨ ਨਾਲ ਤੇ ਰੋਟੀ ਨੂੰ ਆਵਾਜ਼ ਦੇਣੀ ਆ ਤੇ ਲੈ ਕੇ ਆਉਂਦੀ ਆ।
ਮੰਮੀ ਪਿਆਲ ਦੇਣੀ ਸੀ ਚਾਹ ਕਿ ਤੁਸੀਂ ਅੱਧੀ ਰਾਤ ਹੀ ਮੈਨੂੰ ਪਿਆਲਣੀ ਆ?
ਕੋਈ ਨੀ, ਕੀਤਾ ਮੈਂ ਗੁਰਪ੍ਰੀਤ ਨੂੰ ਫੋਨ, ਆਉਣ ਡਿਆ ਆ, ਆਂਦਾ ਮੈਂ ਵੀ ਆਉਣ ਡਿਆ ਤੇ ਆ ਛੇਤੀ ਆ ਜਾਣਾ ਉਹਨੇ।
ਮੈਂ ਤੇ ਨਹਾ ਧੋ ਕੇ ਕੱਪੜੇ ਵੀ ਚੇਂਜ ਕਰ ਲਏ ਤੇ ਤੁਹਾਡੀ ਅਜੇ ਚਾਹ ਹੀ ਨਹੀਂ ਬਣੀ ਹੈਗੀ।
ਤੈਨੂੰ ਤੇ ਐਸਾ ਆਖਿਆ ਤੂੰ ਚਾਹ ਪੀ ਲੈ, ਚੱਲ ਆਉਂਦਾ ਮੁੰਡਾ ਤੇ ਫਿਰ ਮੰਗਵਾ ਦਿੰਦੇ ਸਮੋਸੇ ਦੇ ਨਾਲ ਫਿਰ ਚਾਹ ਪਿਆਲਦੇ ਆ।
ਕੀਤਾ ਵੀਰ ਨੂੰ ਫੋਨ?
ਆਹੋ ਕੀਤਾ, ਆਂਦਾ ਪਿੰਡ ਦੇ ਲਾਗੇ ਆ ਗਿਆ ਆ।
ਤੇ ਉਹਨੂੰ ਨਾਲੇ ਕਹਿਣਾ ਸੀ ਕਿ ਉੱਥੋਂ ਨਾ ਗਰਮ ਗਰਮ ਲੈ ਕੇ ਆਵੇ ਸਮੋਸੇ, ਠੰਡੇ ਨਾ ਚੁੱਕ ਕੇ ਮੇਰੇ ਮੱਥੇ ਮਾਰੇ ਜਿੱਦਾਂ ਪਾਣੀ ਗਰਮ ਮਾਰਿਆ ਵਾ।
ਆਹੋ ਨਹੀਂ, ਉਹਨੂੰ ਇਹੀ ਆਖਿਆ ਆ ਤੇ ਉਹ ਆਂਦਾ ਮੈਂ ਘਰ ਆਣ ਕੇ ਤੇ ਫਿਰ ਦੁਬਾਰਾ ਦੀ ਜਾਣਾ ਪੈਣਾ, ਆਂਦਾ ਹੁਣ ਤੇ ਪਿੰਡ ਦੇ ਵਿੱਚ ਆ ਗਿਆ ਮੈਂ।
ਠੀਕ ਆ।
ਆਹੋ, ਤੇ ਉਹ ਆਂਦਾ ਜੇ ਪਹਿਲਾਂ ਫੋਨ ਕਰ ਦਿੰਦਾ ਮੈਂ ਆਉਂਦਾ ਆਉਂਦਾ ਹੀ ਲੈ ਆਉਣਾ ਸੀਗਾ।
ਮੰਮੀ ਬੱਤੀ ਤੇ ਬੰਦ ਹੋ ਗਈ ਆ ਤੇ ਏਸੀ ਵੀ ਬੰਦ ਹੋ ਗਿਆ ਤੇ ਮੈਨੂੰ ਬਹੁਤ ਗਰਮੀ ਲੱਗਣ ਡਈ ਆ, ਤੇ ਤੂੰ ਏਦਾਂ ਕਰ ਕਿ ਆਹ ਇਨਵੇਟਰ ਤੇ ਆ ਨਾ ਕੂਲਰ, ਤੇ ਇਹ ਮੈਨੂੰ ਲਾ ਦੇ।
ਆਹ।
ਮੰਮੀ ਏਸੀ ਤੋਂ ਬਗੈਰ ਤੇ ਗਰਮੀ ਬੜੀ ਲੱਗਣ ਡਈ ਆ ਤੇ ਮੈਂ ਤੇ ਕਦੀ ਰਹੀ ਨਹੀਂ ਏਸੀ ਤੋਂ ਬਗੈਰ, ਤੇ ਤੁਹਾਡੇ ਇੱਥੇ ਬੱਤੀ ਕਿੰਨੀ ਵਾਰ ਬੰਦ ਹੋ ਗਈ ਆ। ਲਾ ਗਾ ਮਾਸਾ ਤੇ ਹਵਾ ਲਈਏ ਠੰਡੀ।
ਆਹ ਚੱਲ ਠੀਕ ਆ, ਮੈਂ ਲਾ ਦੇਣੀ ਆ, ਤੂੰ ਬਹਿ ਜਰਾ ਕੁ, ਮੈਂ ਨਾ ਵਹੁਟੀ ਕੋਲੋਂ ਹੋ ਕੇ ਆਵਾਂ।
ਤੇ ਮੇਰੇ ਲਾਗੇ ਵੀ ਬਹਿ ਜਿਆ ਕਰਕੇ, ਉਹ ਵਹੁਟੀ ਦੇ ਮਗਰ ਮਗਰ ਫੁੰਮਣੀਆਂ ਜੀਆਂ ਪਾਉਂਦੀ ਰਹਿਨੀ ਆ।
ਚੱਲ ਕੋਈ ਨੀ, ਮੈਂ ਨਾ ਜੋ ਹੋ ਆਵਾਂ ਤੇ ਫਿਰ ਤੇਰੇ ਲਾਗੇ ਬਹਿਨੀ। ਨੂੰ ਆਖਾਂ ਚਾਹ ਪਾਣੀ ਬਣਾ ਤੇ ਗੋਪੀ ਆਉਣ ਡਿਆ ਆ।
ਤੇ ਮੰਮੀ ਉਹਨੇ ਆਪੇ ਬਣਾ ਲੈਣੀ ਆ ਚਾਹ, ਉਹਨੂੰ ਨਹੀਂ ਪਤਾ। ਤੂੰ ਵੀ ਬਹਿ ਜਾ ਮਾਂ ਧੀ ਲਾਗੇ ਵੀ ਕਿਤੇ, ਕਿ ਨਹੁੰ ਮਗਰ ਹੀ ਫੁੰਮਣੀਆਂ ਪਾਉਂਦੀ ਰਹਿਨੀ ਆ। ਧੀ ਦਾ ਵੀ ਕਿਤੇ ਦੁੱਖ ਸੁੱਖ ਵੀ ਪੁੱਛ ਲਿਆ ਕਰ।
ਚੱਲ ਧੀ ਦਾ ਦੁੱਖ ਸੁੱਖ ਵੀ ਪੁੱਛਦੇ, ਚਾਹ ਪਾਣੀ ਪੀ ਲਾ, ਫਿਰ ਸਾਰੇ ਦੁੱਖ ਸੁੱਖ ਤੇਰੇ ਪੁੱਛਦੇ ਆ। ਚਾਹ ਪਾਣੀ ਪਹਿਲਾਂ ਪੀਵੇਂਗੀ ਤੇ ਫੇਰ ਹੀ ਆ ਨਾ।
ਚੱਲ ਠੀਕ, ਉਹਦਾ ਤੇ ਸੁੱਚ ਲਾ ਜਾ ਕਿ ਉਹ ਚੇਤਾ ਹੀ ਭੁਲਾ ਲਿਆ ਵਾ।
ਅੱਛਾ।
ਕਿੰਨਾ ਟਾਈਮ ਹੋ ਗਿਆ ਵਾ, ਦੀਦੀ ਨੂੰ ਚਾਹ ਵੀ ਪਿਉਣੀ ਤੇ ਅਜੇ ਤੱਕ ਨਹੀਂ ਆਏ। ਦੀਦੀ ਅੱਗੇ ਗੁੱਸਾ ਕਰਨ ਦੇ ਆ।
ਸੋਹਣਿਆ ਪੁੱਤ, ਚਾਹ ਬਣਾ ਲੈਣੀ ਸੀਗੇ।
ਮੰਮੀ, ਚਾਹ ਤੁਹਾਡੇ ਕਹਿਣ ਤੋਂ ਪਹਿਲਾਂ ਹੀ ਮੈਂ ਦਿੱਤੀ ਜੇ ਬਣਾ।
ਅੱਛਾ।
ਤੇ ਲਿਆਓ ਨਾਸ਼ਤਾ, ਟਾਈਮ ਬੜਾ ਹੋ ਗਿਆ ਵਾ, ਦੀਦੀ ਅੱਗੇ ਗੁੱਸੇ ਜਿਹੇ ਚ ਵਾ ਤੇ।
ਉਹ ਕੀਤਾ ਗੁਰਪ੍ਰੀਤ ਨੂੰ ਫੋਨ, ਆਂਦਾ ਮੈਂ ਆਉਣ ਡਿਆ ਤੇ ਆਣ ਕੇ ਲੈ ਆਉਣੇ ਆ।
ਅੱਛਾ, ਆਉਣ ਲੱਗੇ ਆ?
ਆਹੋ, ਆਉਣ ਡਏ ਆ।
ਚਲ ਠੀਕ ਆ, ਮੈਂ ਚਾਹ ਬਸ ਵੇਖੋ ਰਿੱਝ ਹੀ ਗਈ ਆ, ਸਮਾਨ ਪਾ ਕੇ ਤੇ ਫਿਰ ਮੈਂ ਚਾਹ ਲਿਆਉਣੀ ਆ, ਤੁਸੀਂ ਬਹਿ ਜਾਓ ਦੀਦੀ ਲਾਗੇ।
ਆਹੋ, ਨਾਲੇ ਇੱਕ ਗੱਲ ਆ।
ਹਾਂਜੀ।
ਦੀਦੀ ਦਾ ਗੁੱਸਾ ਨਾ ਕਰਿਆ ਕਰ, ਉਹ ਜਰਾ ਕਾ ਗੁੱਸੇ ਖੋਰੀ ਤੇ ਜਰਾ ਸੁਭਾਅ ਉਹਦਾ ਕਾਹਲਾ ਹੋਏਗਾ ਤੇ ਤੂੰ ਗੁੱਸਾ ਗੁੱਸਾ ਨਾ ਕਰਿਆ ਕਰੀ ਕਿਸੇ ਗੱਲ ਦਾ ਉਹਦਾ।
ਨਹੀਂ ਮੰਮੀ, ਗੁੱਸਾ ਕਿਉਂ ਕਰਨਾ ਵਾ? ਦੀਦੀ ਆ, ਘਰ ਦੇ ਆ। ਤੇ ਨਾਲੇ ਮੇਰੀ ਗੱਲ ਸੁਣੋ, ਤੇ ਗੁੱਸਾ ਵੀ ਤੇ ਹੁੰਦਾ ਹੀ ਆ, ਪੇਕੇ ਕਿਹੜਾ ਧੀਆਂ ਰੋਜ਼ ਤੁਰੀਆਂ ਹੁੰਦੀਆਂ ਵਾ। ਤੁਸੀਂ ਆਉਂਦਿਆਂ ਨੂੰ ਉਹਨਾਂ ਨੂੰ ਨਾ ਕੋਈ ਠੰਡਾ ਨਾ ਕੁਛ, ਤੇ ਪਾਣੀ ਹੀ ਤੇ ਉਹ ਵੀ ਮੈਂ ਮਿਕਸ ਕਰਕੇ ਦੇਤਾ ਕਿ ਦੀਦੀ ਆਉਂਦੇ ਆ, ਦੇ ਕਰਨਾ, ਤੇ ਮੈਂ ਕਿਹਾ ਗਲਾ ਨਾ ਦੀਦੀ ਦਾ ਖਰਾਬ ਹੋਵੇ, ਤੇ ਉਹ ਮੈਂ ਤਾਂ ਕਰਕੇ ਨਾਰਮਲ ਕਰਕੇ ਪਾਣੀ ਦਿੱਤਾ, ਦੀਦੀ ਗੁੱਸੇ ਹੋ ਗਏ ਸਗੋਂ।
ਚਲੋ ਉਹ ਤੇ ਪੈਰ ਤੇ ਇਹਨੇ ਦੱਸਿਆ ਨਹੀਂ ਤਾਂ ਕਰਕੇ ਨਾ।
ਤੇ ਹਾਂਜੀ, ਤੇ ਚਲੋ ਗੁੱਸਾ ਵੀ ਬਣਦਾ ਵਾ ਉਹਨਾਂ ਦਾ ਜਾਇਜ਼, ਫਿਰ ਕੀ ਹੋਇਆ?
ਆਹੋ ਚੱਲ।
ਨਾਲੇ ਦੀਦੀ ਦਾ ਗੁੱਸਾ ਨਹੀਂ ਮੈਂ ਮੰਮੀ ਕੀਤਾ। ਕੋਈ ਗੱਲ ਨਹੀਂ।
ਆਹੋ, ਨਾ ਗੁੱਸਾ ਕਰੇ ਵੀ ਨਾ ਉਹਦਾ।
ਨਹੀਂ, ਮੈਨੂੰ ਦੱਸਤਾ ਸੀ ਇਹਨਾਂ ਨੇ ਵੀ ਤੇ ਨਾਲੇ ਤੁਸੀਂ ਵੀ ਦੱਸਤਾ ਸੀ ਵੀ ਗੁੱਸੇ ਖੋਰੇ ਥੋੜੇ ਜਿਹੇ, ਤੇ ਕੋਈ ਗੱਲ ਨਹੀਂ, ਮੈਨੂੰ ਨਹੀਂ ਗੁੱਸਾ ਹੈਗਾ ਕੋਈ ਵੀ ਇਹਨਾਂ ਦਾ।
ਹਾਂ। ਹਾਂ। ਹਾਂ।
ਤੁਸੀਂ ਇਦਾਂ ਕਰੋ, ਤੁਸੀਂ ਦੀਦੀ ਲਾਗੇ ਬਹਿ ਜਾਓ ਤੇ ਸਮਾਨ ਲੈ ਕੇ ਆਉਂਦੇ ਤੇ ਫਿਰ ਮੈਂ ਚਾਹ ਦਿੰਨੀ ਆ।
ਆਹੋ, ਮੈਂ ਲਾਗੇ ਬਹਿ ਜਾਣੀ। ਆਹੋ। ਆ ਬਸ ਆਉਣ ਡਿਆ ਜਾਂਦਾ ਮੈਂ ਤੇ ਫਿਰ ਲੈ ਕੇ ਤੇ ਆ ਜਾ।
ਠੀਕ ਹੈ।
ਸ਼ੁਕਰ ਆ ਜੇ ਤੂੰ ਵੀ ਆਇਆ ਤੇ।
ਆ ਲਓ ਫੜੋ।
ਸਤਿ ਸ਼੍ਰੀ ਅਕਾਲ ਵੀਰ।
ਸਤਿ ਸ਼੍ਰੀ ਅਕਾਲ ਭੈਣ।
ਹੋਰ ਸੁਣਾਓ, ਠੀਕ ਜੇ?
ਹਾਂ, ਠੀਕ ਆ ਭੈਣ, ਤੂੰ ਸੁਣਾ?
ਹਾਂ, ਵਧੀਆ ਆਪਣਾ ਵੀ।
ਹੋਰ ਨਿਆਣੇ ਭਾਈ ਵੀ ਠੀਕ ਠਾਕ ਆ?
ਹਾਂ, ਸਭ ਵਧੀਆ। ਤੇ ਤੁਸੀਂ ਇੰਨੇ ਚਿਰ ਦੇ ਕਿੱਥੇ ਗਏ?
ਉਹ ਮੈਂ ਬਾਹਰ ਨੂੰ ਗਿਆ ਸੀ।
ਵਿਆਹਿਆ ਵਰਿਆ ਵਾਂ, ਛੱਡ ਦੇ ਪਹਿਲੀਆਂ ਆਦਤਾਂ ਕੁਵਾਰੇ ਵਾਲੀਆਂ ਤੇ ਹੁਣ ਘਰ ਵਿਆਹ ਕਰ ਰਮਾਨ ਦੇ ਨਾਲ। ਮੈਂ ਕਦੋਂ ਦੀ ਉਡੀਕਣ ਡਈ ਆ ਕਿ ਚਾਹ ਲੈ ਕੇ ਆਉਂਦੇ ਆ, ਸਮੋਸੇ ਨਾਲ ਖਾਣੇ ਆ, ਤੇਰੇ ਅਜੇ ਸਮੋਸੇ ਨਹੀਂ ਆਏ ਤੇਰੇ।
ਓਹੋ ਭੈਣ, ਤੈਨੂੰ ਤੇ ਮੰਮੀ ਨੂੰ ਨਾ ਮੇਰੀ ਕਲਾਸ ਲਾਉਣ ਦਾ ਮੌਕਾ ਹੀ ਚਾਹੀਦਾ ਵਾ। ਹੁਣ ਮਤਲਬ ਤੁਹਾਨੂੰ ਪਤਾ ਵੀ ਕੰਮ ਕਾਰਾਂ ਦੇ ਦਿਨ ਵਾ, ਝੋਨੇ ਲੱਗਣ ਡੇ ਆ, ਤੇ ਮੈਂ ਪੈਲੀ ਵੱਲ ਜਾਣਾ ਵਾ ਤਾਂ ਸਾਰਾ ਸਾਰਾ ਦਿਨ ਉੱਥੇ ਹੀ ਲੱਥ ਜਾਂਦਾ ਵਾ, ਤੇ ਮੈਂ ਬਾਹਰ ਫਿਰਨ ਤੁਰਨ ਕਿਤੇ ਨਹੀਂ ਜਾਂਦਾ ਹੈਗਾ। ਇਹ ਤੁਹਾਨੂੰ ਵਹਿਮ ਹੀ ਆ ਤੇ ਮੰਮੀ ਨੂੰ ਵੀ ਵਹਿਮ ਹੀ ਆ। ਮੰਮੀ ਦੇ ਡੈਣ ਨੂੰ ਸਮੋਸੇ ਗਰਮ ਗਰਮ ਲਿਆ ਕੇ ਦਿੱਤੇ ਜਿਹੜੇ।
ਤੁਹਾਨੂੰ ਮੌਕਾ ਹੀ ਚਾਹੀਦਾ ਭੈਣ ਭਰਾਵਾਂ ਨੂੰ ਲੜਨ ਵਾਸਤੇ।
ਮੰਮੀ ਵੇਖ ਲਾ, ਮੈਂ ਵਿਆਹੀ ਵਰੀ ਆ ਹੁਣ, ਸਹੁਰਿਆਂ ਤੋਂ ਆਈ ਤੇ ਅਜੇ ਵੀ ਮੈਨੂੰ ਡੈਣ ਕਹਿੰਦੇ ਆ।
ਉਹ ਗੱਲ ਵੀ ਜੇ ਕੁਆਰੇ ਹੁੰਦੇ ਜਿਸ ਤਰ੍ਹਾਂ ਲੜਦੇ ਸੀਗੇ, ਡੈਣ ਆਖਣਾ ਤੂੰ ਇਹਨੂੰ ਕੁਛ ਆਖਣਾ, ਇਹਨੇ ਤੈਨੂੰ ਕੁਛ ਆਖਣਾ, ਉਸ ਤਰ੍ਹਾਂ ਹੀ ਹੁਣ ਉਹੀ ਆਦਤ ਫੇਰ ਉਹੀ ਬਣੀ ਆ।
ਤੇ ਹੁਣ ਤੇ ਸੁਧਰ ਜੇ, ਹੁਣ ਤੇ ਵਿਆਹਿਆ ਗਿਆ ਵਾ ਹੁਣ।
ਓਹੋ ਭੈਣ, ਛੱਡ ਲੜਾਈ ਵਾਲੀਆਂ ਗੱਲਾਂ ਬਾਕੀ।
ਨਾ ਬੱਚੇ ਦਿਖਣ ਡੇ, ਨਾ ਭਾਜੀ ਦਿਖਣ ਡੇ ਆ। ਨਾਲੇ ਭੈਣ, ਤੂੰ ਤੇ 2-3 ਦਿਨ ਬਾਅਦ ਆਉਣਾ ਸੀ, ਤੂੰ ਅੱਜ ਹੀ ਆ ਗਈ ਆ।
ਕੀ ਗੱਲ, ਮੈਂ ਚੰਗੀ ਨਹੀਂ ਲੱਗੀ ਇੱਥੇ ਆਈ? ਮੇਰਾ ਤੇ ਹਾਲ ਚਾਲ ਪੁੱਛ ਲੋ। ਮੇਰਾ ਤੇ ਕਿਸੇ ਨੇ ਪੁੱਛਿਆ ਨਹੀਂ ਹਾਲ ਕਿ ਤੂੰ ਕਿਹੜੇ ਹਾਲਾਤਾਂ 'ਚ ਆਈ ਤੇ ਕਿਹੜਿਆਂ 'ਚ ਨਹੀਂ ਆਈ। ਤੇ ਭਾਜੀ ਦੀ ਪੈ ਗਈ ਆ ਕਿ ਨਿਆਣੇ ਨਹੀਂ ਆਏ, ਭਾਜੀ ਨਹੀਂ ਆਏ। ਮੈਂ ਚਲ ਜਾਂਦੀ ਆ ਤੇ ਉਹਨਾਂ ਨੂੰ ਘਲਾ ਦਿੰਨੀ ਆ।
ਓਹੋ ਭੈਣ, ਤੈਨੂੰ ਤੇ ਮੌਕਾ ਚਾਹੀਦਾ ਬਸ ਲੜਨ ਦਾ। ਮੈਨੂੰ ਕਿਹੜਾ ਸੁਪਨਾ ਆਉਣਾ ਸੀ? ਦੱਸ ਦੱਸ, ਕੀ ਗੱਲ ਹੋਈ ਆ?
ਹੋਣਾ ਕੀ ਆ ਭਰਾ, ਆ ਮੰਮੀ ਨੂੰ ਪੁੱਛ ਲਾ। ਮੈਂ ਤਾਂ ਸਵੇਰ ਦਾ ਦੱਸ ਦੱਸ ਕੇ ਮੇਰੇ ਤਾਂ ਸਿਰ ਪੋਲਾ ਹੋ ਗਿਆ। ਉਧਰ ਸੋਨੀ ਨੇ ਲੱਗਦਾ ਚਾਹ ਰੱਖੀ ਆ ਤੇ ਮੈਂ ਪੀਵਾਂ ਜਾ ਕੇ, ਸਮੋਸੇ ਵੀ ਠੰਡੇ ਹੋ ਜਾਣੇ ਆ।
ਚੰਗਾ ਜਾ ਫਿਰ ਚਾਹ ਪੀ, ਚਾਹ ਠੰਡੀ ਹੋਣ ਡਈ ਆ।
ਆ ਮੈਂ ਨਾਲੇ ਚਾਹ ਪੀ ਕੇ ਫਿਰ ਮੈਂ ਘੜੀ ਲੰਮੇ ਪੈ ਜਾਣਾ, ਬੱਤੀ ਆ ਗਈ ਏਸੀ ਥੱਲੇ।
ਆਹੋ ਚੱਲ ਜਾ ਪੈ ਲੰਮੀ ਜਾ ਕੇ।
ਮੰਮੀ, ਕੀ ਗੱਲ ਹੋਈ ਭੈਣ ਨਾਲ? ਅਚਾਨਕ ਹੀ ਆ ਗਈ ਆ।
ਹੋਣਾ ਕੀ ਆ, ਇਹਨੇ ਕਦੇ ਛਿੰਦੇ ਨੇ ਰੋਟੀ ਮੰਗੀ ਇਹਦੇ ਤੋਂ ਤੇ ਇਹਨੇ ਉਹਨੂੰ ਰੋਟੀ ਨਹੀਂ ਦਿੱਤੀ, ਵੱਧ ਘੱਟ ਗੱਲਾਂ ਕੀਤੀਆਂ। ਤੈਨੂੰ ਪਤਾ ਤੇਰੀ ਭੈਣ ਦਾ ਸੁਭਾਅ ਇਸ ਤਰ੍ਹਾਂ ਦਾ ਗਰਮ ਆ।
ਹੋਰ ਪਤਾ ਹੀ ਮੈਨੂੰ।
ਤੇ ਕੋਈ ਸੱਸ ਨੇ ਵੀ ਕੁਛ ਆਣ ਕੇ ਆਖਤਾ, ਇੰਨੇ 'ਚ ਹੀ ਪ੍ਰਾਹੁਣੇ ਨੇ ਦੋ ਏਰੇ ਲਾਤੀਆਂ ਤੇ ਇਹ ਤੇ ਪਾਏ ਬੈਗ 'ਚ ਲੀੜੇ ਤੇ ਦਵਾ ਦਵ ਤੇ ਇੱਧਰ ਨੂੰ ਆ ਗਈ ਦੁਪਹਿਰੇ ਤੇ ਆ ਵੀ ਚੱਪਲਾਂ ਦੇ ਵਿੱਚ।
ਅੱਛਾ।
ਤੇ ਮੈਨੂੰ ਤਾਂ ਇੰਨੀ ਸ਼ਰਮ ਆਵੇ ਕਿਤੇ, ਮੈਂ ਵਹੁਟੀ ਨੇ ਆਖਣਾ ਇਹਦੀ ਦੀਦੀ ਆਈ ਹੈ ਤੇ ਦੁਪਹਿਰੇ ਚੱਪਲਾਂ ਪਾ ਕੇ ਆਈ ਹੈ, ਇਹਦੇ ਕੋਲ ਜੁੱਤੀ ਵੀ ਹੈ ਨਹੀਂ, ਘਰ ਏਡਾ ਹੀ ਮਾੜਾ ਇਹਨਾਂ ਦਾ ਕਿਤੇ।
ਆਹੋ, ਉੱਦਾਂ ਸਾਡਾ ਘਰ ਵੇਖ ਕਿੱਡਾ ਵਧੀਆ, ਤੂੰ ਉਹਨਾਂ ਕਹਿਣਾ ਦੀਦੀ ਵੇਖ ਨਾ ਕਿਹੜੇ ਹਾਲਾਤਾਂ 'ਚ ਕਿੱਦਾਂ ਮਤਲਬ ਆ ਗਈ ਹੈ ਹਨਾ, ਨਾ ਕੋਈ ਚੱਜ ਦੇ ਕੱਪੜੇ, ਨਾ ਪੈਰੀਂ ਚੱਜ ਨਾਲ ਕੋਈ ਜੁੱਤੀ, ਉਹ ਵੀ ਚੱਪਲਾਂ 'ਚ।
ਹਾਂ ਕਿਸ ਤਰ੍ਹਾਂ ਆਈ ਕਿਸ ਤਰ੍ਹਾਂ ਨਹੀਂ ਆਈ। ਹਾਂ ਹਾਂ ਹਾਂ, ਨਾ ਉਹਨੇ ਆਖਣਾ ਨਾ ਨਿਆਣੀ ਲਿਆਈ ਨਾ ਭਾਜੀ ਆਇਆ, ਤੇ ਉਹ ਕੀ ਸੋਚਦੀ ਹੋਊਗੀ ਦਿਲ ਦੇ ਵਿੱਚ ਆਪਣੇ। ਕਿਤੇ ਸੱਸ ਵੀ ਬਾਹਰੋਂ ਆਈ, ਉਹਨੇ ਆਉਂਦੀ ਨੇ ਹੋਰ ਉੱਤੇ ਤੇਲ ਪਾਤਾ ਤੇ ਭਾਂਬੜ ਮੱਚ ਗਏ ਤੇ ਇਹਨੇ ਨੇ ਗੁੱਸੇ ਦੀ ਮਾਰੀ ਨੇ ਪਾਏ ਲੀੜੇ ਬੈਗ 'ਚ ਤੇ ਇੱਧਰ ਨੂੰ ਆ ਗਈ।
ਹੂੰ। ਤੇ ਵੈਸੇ ਮੰਮੀ, ਪਤਾ ਵਾ ਭੈਣ ਦਾ ਸੁਭਾਅ ਵੀ ਤੈਨੂੰ ਪਤਾ ਗਰਮ ਹੀ ਆ ਹਨਾ, ਤੇ ਚਲੋ ਜੇ ਉਹਨੇ ਕੀਤੀ ਗਲਤੀ ਭਾਈ ਇਹਨੇ ਹੈ ਤਾਂ ਮਾੜੀ ਗੱਲ ਵਾ, ਤੇ ਪਰ ਭੈਣ ਦੀ ਵੀ ਕੋਈ ਨਾ ਕੋਈ ਗਲਤੀ ਹੋਣੀ ਹੈ, ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ ਹੈਗੀ।
ਚੱਲ ਕੋਈ ਗੱਲ ਨਹੀਂ, ਫੋਨ ਮੈਨੂੰ ਦੇ ਤੇ ਮੈਂ ਲਾ ਕੇ ਤੇ ਛਿੰਦੇ ਨੂੰ ਪੁੱਛਾਂ ਵੀ ਕੀ ਗੱਲ ਹੋਈ ਆ ਕੀ ਨਹੀਂ, ਤੇ ਫਿਰ ਆਪਾਂ ਚੱਲਦੇ ਹਾਂ ਉੱਥੇ ਤੇ ਪਰ
ਆ ਨਹੀਂ, ਫੋਨ ਲਾ ਕੇ ਤੁਸੀਂ ਭਾਜੀ ਨੂੰ ਪੁੱਛਿਓ ਵੀ ਕੀ ਗੱਲ ਇੱਕ ਵਾਰੀ ਹੋਈ ਜਾਣ ਤੋਂ ਪਹਿਲਾਂ ਕਿ ਨਹੀਂ ਪੁੱਛਣਾ ਚਾਹੀਦਾ ਸਾਨੂੰ ਵੀ।
ਆਹੋ ਗੱਲ ਪੁੱਛਾਂਗੇ, ਆਹੋ ਕਿ ਫੇਰ ਹੀ ਪਤਾ ਲੱਗੂ ਇਹਦਾ ਕਸੂਰ ਆ ਕਿ ਉਹਦਾ ਕਸੂਰ ਆ ਜਾਂ ਇਹਦੀ ਸੱਸ ਦਾ ਕਸੂਰ ਆ।
ਹਾਂ, ਆਹੋ, ਤੁਸੀਂ ਇੱਦਾਂ ਕਰਿਓ, ਫੋਨ ਲਾ ਕੇ ਤੇ ਪੁੱਛਿਓ ਠਹਿਰ ਕੇ ਹੈਂ।
ਆਹੋ ਆ ਫੋਨ ਲਾ ਕੇ ਪੁੱਛਦੀ ਆ, ਜੇ ਅੰਦਰ ਵੜੀ ਆ ਤੇ ਲੰਮੀ ਪਈ ਹੋਣੀ ਆ ਹੁਣ।
ਆਹੋ, ਚਾਹ ਪੀਣੀ ਨੀ ਕਹਿਣ ਡਈ, ਪੀ ਲਈ ਹੋਣੀ ਆ ਫਿਰ ਉਹਨਾਂ ਨੇ।
ਆਹੋ ਚਾਹ ਪੀ ਕੇ ਤੇ ਲੰਮੀ ਪਈ ਹੋਣੀ ਆ ਫਿਰ।
ਹਾਏ ਮੈਂ ਮਰ ਗਈ ਨੀ, ਆ ਵੇਖ ਕੱਚ ਕਿੱਦਾਂ ਤੋੜਿਆ। ਪਤਾ ਨਹੀਂ ਹੁਣ ਇਹਨੇ ਤੋੜਿਆ ਈ ਉਹ ਕਿ ਕਿਸੇ ਕੋ ਨਿਆਣੇ ਕੋ ਤੜਵਾਤਾ ਈ ਉਹ। ਕਿੰਨਾ ਸੋਹਣਾ ਰੀਝਾਂ ਦੇ ਨਾਲ ਘਰ ਬਣਵਾਇਆ ਸੀ ਮੈਂ ਕਹਿ ਕਹਿ ਕੇ। ਆ ਸੋਫੇ ਸੈੱਟ ਲਿਆਂਦੇ ਸੀ, ਆ ਟੇਬਲ ਲਿਆਂਦਾ ਸੀ ਕਿੱਡਾ ਸੋਹਣਾ। ਆ ਵੇ ਕੀ ਬਣਾਇਆ ਨੀ ਇਹਨਾਂ ਨੇ ਹਾਲ, ਵੇਖ ਕੀ ਖਲਾਰਾ ਪਾਇਆ ਦੱਸ। ਇਹ 3-4 ਮਹੀਨੇ ਹੋ ਗਏ ਇਹਨੂੰ ਵਿਆਹੀ ਆਈ ਨੂੰ ਤੇ ਅਜੇ ਇਹਨੂੰ ਘਰ ਦਾ ਹੀ ਨਹੀਂ ਪਤਾ ਲੱਗਾ ਕਿ ਸਵਾਰਨਾ ਕਿੱਦਾਂ ਵਾ ਤੇ ਕਿੱਦਾਂ ਚੀਜ਼ਾਂ ਰੱਖਣੀਆਂ ਵਾ। ਆ ਕਿੰਨਾ ਮਹਿੰਗਾ ਹੁਣ ਲੈਣ ਜਾਣਗੇ ਤੇ ਕਿੰਨੇ ਮਹਿੰਗੇ ਆਉਣੇ ਆ ਸ਼ੀਸ਼ਾ ਤੇ ਪਤਾ ਲੱਗਣਾ ਇਹਨੂੰ। ਵੇਖਿਆ ਹੋਵੇ ਮਗਰ ਇਹਨੇ ਕੁਛ ਤੇ ਫੇਰ ਵਣਾ ਇਹਨੂੰ ਸਾਂਭਣ ਚੀਜ਼ਾਂ ਪਤਾ ਲੱਗੇ ਇਹਨੂੰ।
ਨੀ ਸੋਹਣੀ, ਸੋਹਣੀ।
ਹਾਂਜੀ ਦੀਦੀ।
ਇੱਧਰ ਆ ਹਾਂ, ਆ ਵੇਖ ਘੱਟਾ ਕਿੱਦਾਂ ਗੋਡੇ ਗੋਡੇ ਉੱਤੇ ਚੜਿਆ, ਪਤਾ ਨਹੀਂ ਕਿੰਨੇ ਕੁ ਦਿਨਾਂ ਦਾ ਕਿਤੇ ਸਾਫ਼ ਕੀਤਾ ਹੋਣਾ ਇਹਨੂੰ।
ਹਾਂਜੀ ਦੀਦੀ।
ਆ ਪਹਿਲਾਂ ਦੱਸ ਕੇ ਕੱਚ ਕਿੰਨੇ ਤੋੜਿਆ ਵਾ?
ਦੀਦੀ, ਮੈਨੂੰ ਨਹੀਂ ਪਤਾ ਇਹ ਪਹਿਲਾਂ ਦਾ ਹੀ ਟੁੱਟਾ।
ਪਹਿਲਾਂ ਦਾ ਐਵੇਂ ਟੁੱਟਾ ਵਾ? ਮੈਨੂੰ ਸ਼ਦੈਣ ਬਣਾਉਣ ਡਈ ਆ? ਆ ਤੇ ਤਾਜ਼ਾ ਟੁੱਟਿਆ ਵਾ।
ਨਹੀਂ ਦੀਦੀ, ਬੇਸ਼ੱਕ ਦੀ ਪਹਿਲਾਂ ਮੰਮੀ ਨੂੰ ਪੁੱਛ ਲਓ, ਇਹ ਪਹਿਲਾਂ ਦਾ ਟੁੱਟਾ ਵਾ।
ਤੂੰ ਸੱਚ ਦੱਸ ਕਿ ਤੇਰੇ ਕੋ ਟੁੱਟਾ ਵਾ ਕਿ ਚਾਹੇ ਕਿਸੇ ਨਿਆਣੇ ਨੇ ਤੋੜਿਆ ਵਾ?
ਉਹ ਨਹੀਂ ਨਹੀਂ ਦੀਦੀ, ਮੈਂ ਕਿਉਂ ਤੋੜਨਾ? ਮੈਂ ਦੱਸੋ, ਮੈਂ ਕੋਈ ਨਿਆਣੀ ਥੋੜਾ ਵਾ, ਮੈਂ ਨਹੀਂ ਤੋੜਿਆ ਜੀ।
ਤੇ ਇਹ ਟੁੱਟਾ ਕਿੱਦਾਂ ਫਿਰ? ਤੈਨੂੰ ਸਾਂਭ ਸੰਭਾਲ ਦਾ ਕੋਈ ਪਤਾ ਨਹੀਂ ਹੈਗਾ ਕਿ ਘਰ ਚੀਜ਼ ਵਾ ਤੇ ਟੁੱਟਾ ਕਿੱਦਾਂ ਵਾ?
ਪਤਾ ਨਹੀਂ।
ਮਗਰ ਚੀਜ਼ ਵੇਖੀ ਨਹੀਂ ਕਦੀ ਤੂੰ ਕਿ ਕਿੱਦਾਂ ਸਾਂਭੀਦਾ ਵਾ, ਕਿੱਦਾਂ ਕੱਚ ਦਾ ਟੇਬਲ?
ਨਹੀਂ ਨਹੀਂ ਦੀਦੀ, ਮੈਂ ਨਹੀਂ ਤੋੜਿਆ। ਦੀਦੀ, ਮੈਂ ਤੁਹਾਨੂੰ ਕਹਿਣੀ ਵੀ ਮੈਂ ਨਹੀਂ ਤੋੜਿਆ।
ਆ ਵੇਖ, ਆ ਵੇਖ ਇੱਧਰ ਕਿੱਦਾਂ ਘੱਟਾ ਪਿਆ, ਸਫਾਈ ਕਰਨੀ ਨਹੀਂ ਆਉਂਦੀ ਤੈਨੂੰ? ਆ ਸਾਰੀਆਂ ਸੈਟੀਆਂ ਕਿੱਦਾਂ ਸੁੱਟੀਆਂ ਵਾ, ਖਲਾਰੀਆਂ ਸਾਰੀਆਂ ਮੈਂ ਸਿੱਧੀਆਂ ਕੀਤੀਆਂ।
ਕੱਪੜਾ ਦੀਦੀ ਮੈਂ ਸਵੇਰੇ ਮਾਰਿਆ ਸੀ, ਬਾਹਰੋਂ ਹਵਾ ਹੀ ਨਹੀਂ ਤੇਜ਼ ਚੱਲਣ ਦੀ ਸੀ, ਘੱਟਾ ਆਪਣੇ ਆਪ ਆ ਕੇ ਆਇਆ ਅੰਦਰ ਆ ਜਾਂਦਾ।
ਸਾਰਾ ਤੇ ਬਾਹਰ ਕਵਰ ਵਾ, ਇੱਥੇ ਘੱਟਾ ਕਿੱਦਾਂ ਪੈ ਗਿਆ ਜੇ ਸਵੇਰੇ ਕੀਤਾ? ਕਿੰਨੀਆਂ ਰੀਝਾਂ ਪ੍ਰੀਤਾਂ ਨਾਲ ਸਮਾਨ ਬਣਾਇਆ ਤੇ ਤੂੰ ਖਰਾਬ ਕਰਨ ਡਈ ਆ। ਨਵੀਂ ਨਹੀਂ ਵਿਆਹੀ ਆਈ, ਹੁਣ 3-4 ਮਹੀਨੇ ਹੋ ਗਏ ਆ, ਸਾਂਭ ਘਰ, ਜ਼ਿੰਮੇਵਾਰੀ ਸਾਂਭ ਘਰ ਦੀ, ਕਿੱਦਾਂ ਸਾਫ ਸਫਾਈ ਕਰਨੀ ਸਿੱਖ।
ਨਹੀਂ ਦੀਦੀ, ਕਰਦੀ ਆ ਮੈਂ ਸਫਾਈ।
ਤੈਨੂੰ ਮੰਮੀ ਨੇ ਭੂਏ ਚੜਾਇਆ ਕਿੱਦਾਂ ਤੈਨੂੰ? ਆ 4 ਦਿਨ ਮੈਂ ਰਹਿ ਗਈ ਨਾ ਇੱਥੇ, ਤੈਨੂੰ ਸਿੱਧਾ ਕਰ ਦੂੰਗੀ ਮੈਂ। ਸਿਆਣੀ ਬਣ, ਬੜੀ ਮਿਹਨਤ ਦੇ ਨਾਲ ਬਣਾਇਆ ਇਹ ਘਰ ਮੈਂ, ਉਜਾੜ ਨਾ ਦਵੀਂ।
ਕੀ ਹੋਇਆ ਆ?
ਹੋਣਾ ਕੀ ਆ ਮੰਮੀ, ਆਹ ਕਿੱਦਾਂ ਤੋੜਿਆ ਵਾ ਕੱਚ?
ਇਹ ਕੱਚ ਨਾ ਥੋੜੇ ਦਿਨ ਹੋ ਗਏ ਨਿਆਣੇ ਆਏ ਸੀ ਤੇ ਉਹਨੇ ਨਾ ਕਿਤੇ ਤੋੜਤਾ ਹੋਣਾ ਆ।
ਤੇ ਤੁਸੀਂ ਕਿੱਥੇ ਗਏ ਆਈਆਂ ਸੀ ਦੋਵੇਂ ਜਾਣੀਆਂ?
ਹੈ ਤੇ ਅਸੀਂ ਘਰ ਹੀ ਸੀਗੇ, ਸਫਾਈ ਕਰਦੇ ਪਤਾ ਲੱਗਾ ਆ ਵੀ ਬਾਹਰੋਂ ਨਿਆਣੇ ਆ ਜਾਂਦੇ ਖੇਡਣ ਵਾਸਤੇ ਤੇ ਪਤਾ ਨਹੀਂ ਕਿਹੜਾ ਨਿਆਣਾ ਨੇ ਆਣ ਤੋੜਤਾ, ਤੇ ਰੋਕੇ ਵੀ ਨਹੀਂ ਜਾਂਦੇ ਲੋਕਾਂ ਦੇ ਨਿਆਣੇ ਆਏ ਕਿਤੇ।
ਜਾਣੀਆਂ। ਤੇ ਪਰ ਰੋਕਣੇ ਪੈਂਦੇ ਆ ਨਾ, ਹੁਣ ਐਡੀ ਮਹਿੰਗੀ ਚੀਜ਼, ਤੁਹਾਨੂੰ ਵੀ ਪਤਾ ਕਿੱਡੇ ਤਰਲੇ ਮਾਰ ਮਾਰ ਕੇ ਤੇ ਰੀਝਾਂ ਦੇ ਨਾਲ ਮੈਂ ਚੀਜ਼ ਬਣਵਾਈ ਸੀ।
ਹੈ ਤੇ ਬਣਵਾਈ ਤੇ ਤੂੰ ਰੀਝਾਂ ਦੇ ਨਾਲ ਹੀ ਸੀਗਾ, ਹੁਣ ਪਤਾ ਨਹੀਂ ਲੱਗਾ ਕਿਹੜਾ ਨਿਆਣਾ ਵੀ ਤੋੜ ਗਿਆ ਆ। ਨਾ
ਤਾਂ ਆਹ ਮਾਸਾ ਕਹਿ ਲਿਆ ਕਰ ਆ ਸਾਫ ਸਫਾਈ ਕਰਨ ਵਾਸਤੇ ਇਹਨੂੰ।
ਨਾਲੇ ਇੱਕ ਗੱਲ ਆ, ਬਹੁਤਾ ਗੁੱਸੇ ਨਹੀਂ ਹੋਈਦਾ, ਤੇ ਜਿਹੋ ਜਿਹੀ ਤੇਰੀ ਇੱਜ਼ਤ ਆ ਉਹੋ ਜਿਹੀ ਉਹਦੀ ਇੱਜ਼ਤ ਆ, ਤੇ ਪ੍ਰਾਹੁਣੇ ਵਾਂਗੂ ਆਇਆ ਕਰ ਤੇ ਪ੍ਰਾਹੁਣੇ ਵਾਂਗੂ ਹੀ ਰਿਹਾ ਕਰ, ਤੇ ਐਵੇਂ ਰੋਬ ਨਹੀਂ ਪਾਈਦਾ ਹੁੰਦਾ।
ਮੰਮੀ ਮੇਰੀ ਗੱਲ ਸੁਣ ਲਾ, ਮੈਂ ਪ੍ਰਾਹੁਣੀ ਨਹੀਂ ਹੈਗੀ, ਮੈਂ ਆਪਣੇ ਘਰ ਆਈ ਆ। ਤੇ ਐਦਾਂ ਜੇ ਕਿਤੇ ਮੇਰੇ ਸਹੁਰੇ ਹੋਇਆ ਹੁੰਦਾ ਨਾ ਤੇ ਸੱਸ ਮੇਰੀ ਨੇ ਦੱਸ ਦੇਣਾ ਸੀ ਉਸੇ ਵੇਲੇ ਮੈਨੂੰ ਪਤਾ ਕਿ ਆ ਕਿੱਦਾਂ ਤੋੜਿਆ ਵਾ ਜਿਹੜੀ ਤੂੰ ਭੂਏ ਚੜਾਈ ਆ ਏ।
ਚੱਲ ਕੋਈ ਗੱਲ ਨਹੀਂ, ਆਪੇ ਪਤਾ ਲੱਗ ਜਾਣਾ, ਉਸੇ ਉਸੇ ਜੇ ਪਤਾ ਲੱਗਦਾ ਜਾਂਦਾ ਉਹਨੂੰ, 4-5 ਮਹੀਨੇ ਹੋ ਗਿਆ ਵਿਆਹ ਹੋਏ ਨੂੰ, ਤੇ ਚੱਲ ਹੁਣ ਆਪੇ ਉਹਨੇ ਸਾਰਾ ਕੰਮ ਕਰ ਲਿਆ ਕਰਨਾ, ਤੇ ਚੱਲ ਗੁੱਸੇ ਨਾ ਹੋਇਆ ਕਰ।
ਸਾਰਾ ਕੰਮ ਕਰਦੀ ਉੱਥੇ ਮੈਂ, ਤੇ ਤਾਂ ਵੀ ਕਿਤੇ ਉਹ ਇੰਨਾ ਰੌਲਾ ਪਾਉਂਦੀ, ਇੰਨਾ ਲੜਦੀ ਆ।
ਤੇ
ਤੇ ਆਹ ਵੇਖ, ਆਹ ਤੇ ਮੈਨੂੰ ਓਦਾਂ ਉਹਨੇ ਗੁੱਤੋਂ ਫੜਿਆ ਹੋਣਾ ਸੀ ਜੇ ਆਹ ਟੁੱਟਾ ਹੁੰਦਾ ਉੱਥੇ ਤੇ।
ਨਹੀਂ ਚੱਲ ਆ ਜੇ, ਤੈਨੂੰ ਪਤਾ ਵੀ ਨੇਰੀਆਂ ਝੱਖੜਾਂ ਤੇ ਦੇਣਾ, ਤੇ ਨੇਰੀ ਬਾਹਰੋਂ ਆਉਂਦੀ, ਬੂਹੇ ਭਾਵੇਂ 100 ਵਾਰੀ ਵੱਜੇ ਆ ਤੇ ਫੇਰ ਵੀ ਅੰਤਰੇ ਆਣ ਕੇ ਘੱਟਾ ਅੰਦਰ ਵੜ ਹੀ ਜਾਂਦਾ ਆ।
ਮੈਂ ਤੈਨੂੰ ਕਹਿੰਦੀ ਆ ਕਿ ਇਹਨੂੰ ਬਹੁਤੀ ਭੂਏ ਨਾ ਚੜਾ, ਇਹਨੂੰ ਥੋੜਾ ਖਿੱਚ ਕੇ ਰੱਖ, ਕੰਮ ਕਰਾਇਆ ਕਰ ਇਹਦੇ ਕੋਲੋਂ।
ਨਹੀਂ ਚੱਲ ਕੰਮ ਤੇ ਸਾਰਾ ਹੀ ਕਰਦੀ ਆ, ਲਾਗੋਂ ਥੋੜਾ ਬਹੁਤਾ ਹੀ ਮੈਂ ਕਰਦੀ ਆ। ਚੱਲ ਅੱਜ ਇਹਨੇ ਨਹੀਂ ਪੋਚਾ ਲਾਇਆ ਹੋਣਾ
ਜਦੋਂ ਦੀ ਆਈ ਮੈਂ ਵੇਖਣ ਹੀ ਡਈ ਆ ਕਿੰਨਾ ਕੁ ਕੰਮ ਕਰਨ ਡਈ ਤੇ ਕਿੰਨਾ ਕੁ ਨਹੀਂ ਕਰਨ ਡਈ ਹੈਗੀ।
ਚੱਲ ਕੋਈ ਨਹੀਂ ਧੀਏ, ਇਸ ਤਰ੍ਹਾਂ ਨਹੀਂ ਕਰੀਦਾ ਹੁੰਦਾ, ਬਹੁਤਾ ਗੁੱਸਾ ਨਹੀਂ ਕਰੀਦਾ ਹੁੰਦਾ। ਭਾਬੀ ਤੇਰੀ ਕੀ ਆਖੂਗੀ, ਨਨਾਣ ਮੇਰੀ ਏਡੀ ਗੁੱਸੇਖੋਰੀ ਆ, ਨਜ਼ਰਾਂ 'ਚ ਵੀ ਆਪਾਂ ਡਿੱਗ ਪਈਦਾ ਮੁੜ ਕੇ।
ਜੇ ਮੰਮੀ ਉਹ ਕਹਿੰਦੀ ਆ ਨਾ ਤੇ ਕਹਿੰਦੀ ਰਹਿਣ ਦੇ, ਮੇਰਾ ਤੇ ਸੁਭਾਅ ਹੀ ਇਦਾਂ ਦਾ ਹੀ ਤੇ ਮੈਂ ਟੋਕਾ ਟੋਕੀ ਕਰਨੀ ਓ। ਪਰ ਉਹ ਮੈਂ ਦੂਜਾ ਕਮਰਾ ਹੀ ਵੇਖਾਂ ਭਲਾ ਜਾ ਕੇ, ਉਧਰ ਵੀ ਇਦਾਂ ਹੀ ਬਣਾਇਆ ਇਹਨੇ।
ਆ ਜਾ ਵੇਖ ਲੈ ਜਾ ਕੇ, ਕਰਵਾ ਲਾ ਗੱਲਾਂ ਤੂੰ ਵੀ ਜਾ ਕੇ ਫੇਰ।